ਦੇਖੋ, ਅੱਜ ਸਵੇਰ ਦੇ ਪਹਿਲਾਂ ਮਿੰਨੀ ਰੋਜ਼ ਗਾਰਡਨ ਦੇ ਵਿੱਚ, ਹੁਣ ਘੋੜਾ ਕਲੋਨੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਨਾਮ ਦੀ ਕਲੋਨੀ ਹੈ ਮੇਰੇ ਹਲਕੇ ਦੇ ਵਿੱਚ। ਇਹ ਸਾਰੇ ਅਦਿੱਤਿਆ ਜੀ, ਅਰੁਣ ਵੈਦ ਜੀ, ਸਾਰੇ ਰਲ ਕੇ ਅਸੀਂ ਅੱਜ ਇਹ 78ਵਾਂ ਆਜ਼ਾਦੀ ਦਾ ਦਿਹਾੜਾ ਜਿਹੜਾ ਪਿਆਰੇ ਬੱਚੇ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਅਸੀਂ ਰਲ ਕੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਪਿਆਰੇ ਬੱਚੇ ਵੀ ਆਏ ਆ ਔਰ ਇਸ ਹਲਕੇ ਦੇ ਮੋਤੀ ਨਗਰ ਦੇ ਐਸਐਚਓ ਸਾਹਿਬ ਵੀ ਔਰ ਬਹੁਤ ਵੱਡੀ ਗਿਣਤੀ 'ਚ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ ਸਾਰੇ ਰਲ ਕੇ ਅਸੀਂ ਇਹ ਆਜ਼ਾਦੀ ਦਾ 78ਵਾਂ ਦਿਹਾੜਾ ਜਿਹੜਾ ਪੂਰੇ ਪੰਜਾਬ 'ਚ ਔਰ ਪੂਰੇ ਦੇਸ਼ 'ਚ ਔਰ ਲੁਧਿਆਣੇ ਪੂਰੇ 'ਚ ਮਨਾਇਆ। ਔਰ ਮੈਂ ਸਮਝਣਾ ਕਿ ਆਜ਼ਾਦੀ ਦਾ ਜਿਹੜਾ ਇਹ ਦਿਹਾੜਾ ਵਾ, ਇਹ ਇਸੇ ਤਰ੍ਹਾਂ ਹੀ ਮਨਾਉਣਾ ਚਾਹੀਦਾ। ਸਾਡੇ ਉਹਨਾਂ ਆਜ਼ਾਦੀ ਘੁਲਾਟੀਆਂ ਨੇ ਆਪਣੀ ਜਾਨ ਦੇ ਕੇ ਛੋਟੀ ਛੋਟੀਆਂ ਉਮਰਾਂ ਦੇ ਵਿੱਚ ਰੱਸੇ ਚੁੰਮ ਕੇ ਗਲ 'ਚ ਪਾਏ ਆ। ਇਸ ਕਰਕੇ ਉਹਨਾਂ ਨੂੰ ਸਦਾ ਪ੍ਰਣਾਮ ਕਰਨਾ ਔਰ ਸਦਾ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ, ਇਹ ਸਾਡਾ ਧਰਮ ਤੇ ਕਰਮ ਆ।
ਤੇ ਵਿਧਾਇਕ ਸਾਹਿਬ, ਕਾਫੀ ਅਸੀਂ ਚਰਚਿਆਂ 'ਚ ਰਹੀ ਸੀ ਇਹ ਕਲੋਨੀ, ਕਾਫੀ ਚਰਚਿਆਂ 'ਚ ਰਹੀ ਸੀ। ਅੱਜ ਦੇਖਿਆ ਇਸ ਕਲੋਨੀ ਦਾ ਨਕਸ਼ਾ ਵੀ ਚੇਂਜ ਹੈ ਤੇ ਲੋਕਾਂ 'ਚ ਵੀ ਚੇਂਜ ਦਾ ਕਾਫੀ ਫਰਕ ਪਿਆ ਜੀ।
ਦੇਖੋ, ਲੋਕ ਆਪ ਸੂਝਵਾਨ ਹੋਏ ਨੇ। ਲੋਕੀ ਜਦੋਂ ਆਪ ਸੂਝਵਾਨ ਹੋ ਜਾਂਦੇ ਆ, ਜਿਹੜੀ ਚੀਜ਼ ਸਾਡੇ ਨੁਕਸਾਨ ਦੇ ਵਿੱਚ ਆ, ਜਿਹੜੀ ਸਾਡੇ ਬੱਚਿਆਂ ਦਾ, ਨੌਜਵਾਨੀ ਦਾ ਘਾਣ ਕਰਦੀ ਆ ਚੀਜ਼, ਉਹਨੂੰ ਖਤਮ ਕਰਨ ਲਈ ਸਾਡਾ ਸਾਰਿਆਂ ਦਾ ਇੱਕ ਲਕਸ਼ ਬਣਦਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਤਾਂ ਸਾਨੂੰ ਕਲਮ ਦਿੱਤੀ, ਅਸੀਂ ਕਲਮ ਛੱਡ ਕੇ ਜੇ ਅਸੀਂ ਉਸ ਪਾਸੇ ਚੱਲਾਂਗੇ, ਸਾਡੇ ਘਰਾਂ ਦਾ ਵੀ ਨੁਕਸਾਨ, ਸਾਡੀਆਂ ਮਾਵਾਂ ਭੈਣਾਂ ਵੀ ਰੋ ਰਹੀਆਂ ਨੇ। ਇਸ ਕਰਕੇ ਇਹ ਗੱਲਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਰਾਜਨੀਤੀ ਲੋਕਾਂ ਨੇ ਆਪਣੀਆਂ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ ਇਹਨਾਂ ਬੱਚਿਆਂ ਨੂੰ ਗੁੰਮਰਾਹ ਕੀਤਾ ਸੀ।
ਸਰ, ਇੱਕ ਤੁਸੀਂ ਸਟੇਜ ਦੇ ਉੱਤੇ ਚੇਤਾਵਨੀ ਵੀ ਬੜੀ ਤਕੜੀ ਦਿੱਤੀ ਹੈ ਵੀ ਅਗਰ ਚਿੱਟਾ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ ਵਾਂ, ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਹਲਕਾ ਸੈਂਟਰ ਦੇ ਵਿੱਚ ਬਿਲਕੁਲ ਨਹੀਂ ਬਖਸ਼ਿਆ ਜਾਣਾ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਸਾਡੀਆਂ ਮਾਵਾਂ ਦੀਆਂ ਕੁੱਖਾਂ ਖਾਲੀ ਕਰਦੇ ਆ ਔਰ ਆਪਣਾ ਢਿੱਡ ਭਰਦੇ ਆ। ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਅਰੁਣ ਵੈਦਿਆ ਜੀ, ਸਾਡਾ ਭਤੀਜਾ ਸੋਤਾ ਜੀ, ਸਾਰੇ ਹੀ ਮੇਰੇ ਪਰਿਵਾਰ ਦੇ ਮੈਂਬਰ ਬੈਠੇ ਆ ਮੰਚ ਦੇ ਉੱਤੇ, ਸਾਰੇ ਹੀ ਸਤਿਕਾਰਯੋਗ ਹੋ। ਜੇ ਨਾਮ ਲੈਣ ਲੱਗਿਆ ਬਹੁਤ ਲੰਬਾ ਸਮਾਂ ਲੱਗੂਗਾ। ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀਆਂ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ।
ਅਸੀਂ ਆਜ਼ਾਦ ਹੋਏ, ਸਾਡਾ ਦੇਸ਼ ਆਜ਼ਾਦ ਹੋਇਆ ਔਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਜਿਹੜਾ ਕੰਟਰੀ ਕਹਾਉਂਦਾ ਹੈ।